ਹਾਂਜੀ ਸਰ, ਦਿਓ ਜਾਣਕਾਰੀ ਅੱਜ ਦੀ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਮੋਗਾ ਵੱਲੋਂ ਜਿਹੜੀ ਇਹਨਾਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ, ਉਸੇ ਦੇ ਚੱਲਦੇ ਸਾਡੇ ਥਾਣਾ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਵਿੱਚ ਇੱਕ ਮੁਕੱਦਮਾ ਅੱਜ ਦਰਜ ਕੀਤਾ ਅਸੀਂ। ਮੁਕੱਦਮਾ ਨੰਬਰ 71, ਜਿਹੜਾ 25/6, 25/7, 25/8, 54, 59 ਆਰਮ ਐਕਟ ਤਹਿਤ ਤੇ ਵਾਧਾ ਜੁਰਮ 111, ਜਿਹੜਾ ਇਹ 71 ਨੰਬਰ ਮੁਕੱਦਮਾ ਅਸੀਂ ਥਾਣਾ ਕੋਟ ਈਸੇ ਖਾਂ ਵਿੱਚ ਦਰਜ ਕੀਤਾ ਹੈ। ਇਹਦੇ ਵਿੱਚ ਇੱਦਾਂ ਸੀਗਾ ਕਿ ਜਿਹੜੇ ਸਾਡੇ ਇੱਕ ਸਪੈਸ਼ਲ ਟੀਮ ਜਿਹੜਾ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਐਸਪੀਡੀ ਸਾਹਿਬ ਮੋਗਾ ਸ਼੍ਰੀ ਆਪਣਾ ਸਿੰਗਲਾ ਸਾਹਿਬ ਤੇ ਉਹਦੇ ਨਾਲ ਜੁਆਇੰਟ ਟੀਮ ਜਿਹੜੀ ਆਪਣੇ ਡੀਐਸਪੀ ਧਰਮਕੋਟ ਰਮਨਦੀਪ ਤੇ ਨਾਲ ਹੀ ਜਿਹੜਾ ਆਪਣੇ ਐਸਐਚਓ ਕੋਟ ਈਸੇ ਖਾਂ ਗੁਰਵਿੰਦਰ, ਇਹਨਾਂ ਵੱਲੋਂ, ਗੁਰਵਿੰਦਰ ਵੱਲੋਂ ਜਿਹੜੀ ਸਮੇਤ ਪਾਰਟੀ ਇੱਕ ਨਾਕਾ ਲਾਇਆ ਗਿਆ ਸੀਗਾ ਦੇਰ ਰਾਤ, ਉਹਦੇ ਵਿੱਚ ਇੱਕ ਵਰਨਾ ਕਾਰ ਨਾਕੇ ਤੇ ਇਹਨਾਂ ਨੂੰ ਉਹਨਾਂ ਨੇ ਰੋਕਿਆ। ਜਦੋਂ ਚੈਕਿੰਗ ਦੌਰਾਨ ਇੱਕ ਸ਼ੱਕੀ ਹਾਲਾਤ ਦੇ ਵਿੱਚ ਇਹਨਾਂ ਨੂੰ ਪੰਜ ਵਿਅਕਤੀ ਮਿਲੇ ਨੇ। ਉਹ ਜਿਹੜੇ ਪੰਜ ਉਹ ਮੁਕੱਦਮੇ ਦੇ ਵਿੱਚ ਵੀ ਦੋਸ਼ੀ ਨੇ। ਉਹ ਇਸ ਪ੍ਰਕਾਰ ਹਨ: ਪ੍ਰਵਿੰਦਰ ਸਿੰਘ ਉਰਫ ਪਿੰਦਾ, ਕਰਨਦੀਪ ਉਰਫ ਕਰਮਦੀਪ ਸਿੰਘ ਉਰਫ ਕਰਨ, ਲਵਪ੍ਰੀਤ ਸਿੰਘ ਉਰਫ ਲਵ, ਕਰਨਦੀਪ ਸਿੰਘ ਉਰਫ ਕਰਨ ਪੁੱਤਰ ਅਨੋਖ ਸਿੰਘ ਤੇ ਸਾਰ ਸਿੰਘ ਪੁੱਤਰ ਤਸਬੀਰ ਸਿੰਘ। ਇਹ ਪੰਜ ਵਿਅਕਤੀ ਸ਼ੱਕੀ ਹਾਲਾਤ ਵਿੱਚ ਤੇ ਦੌਰਾਨੇ ਚੈਕਿੰਗ ਜਦੋਂ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਗਈ, ਇਹਦੇ ਵਿੱਚ ਆਪਾਂ ਨੂੰ ਦੋ ਜਿਹੜੇ ਇਹਦੇ ਵਿੱਚ 30 ਬੋਰ ਦੇ ਪਿਸਟਲ ਤੇ ਤਿੰਨ ਜਿੰਦਾ ਰੌਂਦ ਰਿਕਵਰ ਕੀਤੇ ਨੇ। ਜਿਹੜਾ ਤਾਂ ਪਿਸਟਲ, ਇੱਕ ਪਿਸਟਲ ਹੈਗਾ ਜੀ, ਉਹ ਲਵਪ੍ਰੀਤ ਸਿੰਘ ਵੱਲੋਂ ਰਿਕਵਰ ਹੋਇਆ, ਜਿਹਦੇ ਵਿੱਚ ਤਿੰਨ ਜਿੰਦਾ ਰੌਂਦ, ਤੇ ਦੂਜਾ ਜਿਹੜਾ ਪਿਸਟਲ ਹੈ 30 ਬੋਰ, ਉਹ ਕਰਨਦੀਪ ਸਿੰਘ ਵੱਲੋਂ ਰਿਕਵਰ ਹੋਇਆ। ਤੇ ਇਹ ਗੱਡੀ ਜਿਹੜੀ ਹੈ ਪ੍ਰਵਿੰਦਰ ਸਿੰਘ ਚਲਾ ਰਿਹਾ ਸੀ ਤੇ ਜਿਹੜੀ ਅਸੀਂ ਪਰਚੇ ਦੇ ਵਿੱਚ ਇੱਕ ਵਰਨਾ ਕਾਰ ਤੇ ਤਿੰਨ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਨੇ।
ਇਹ ਸਾਰੇ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵੱਖਰੇ ਵੱਖਰੇ ਹੈ ਜੀ। ਜਿਹੜਾ ਤਾਂ ਪ੍ਰਵਿੰਦਰ ਇਹ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਤੇ ਜਿਹੜਾ ਕਰਨਦੀਪ ਹੈ ਇਹ ਆਪਣਾ ਮਰਗਿੰਦਪੁਰਾ ਪਿੰਡ ਦਾ ਹੈ। ਇਹ ਲਵਪ੍ਰੀਤ ਵੀ ਮਰਗਿੰਦਪੁਰਾ, ਕਰਨਦੀਪ ਵੀ ਮਰਗਿੰਦਪੁਰਾ ਤੇ ਜਿਹੜਾ ਸਾਰਜੇ ਆਸ਼ੀਕੇ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਹਾਂ, ਇਹਦੇ ਵਿੱਚ ਜਿਹੜੇ ਦੋ ਦੋਸ਼ੀ ਨੇ ਜੀ, ਪ੍ਰਵਿੰਦਰ ਸਿੰਘ ਉਰਫ ਪਿੰਦਾ, ਇਹਦੇ ਤੇ ਆਲਰੇਡੀ ਤਿੰਨ ਮੁਕੱਦਮੇ ਦਰਜ ਨੇ। ਇੱਕ ਮੁਕੱਦਮਾ ਇਹਦਾ ਜਿਹਦੇ ਤੇ ਤਿੰਨ ਪਿਸਟਲ ਨਜਾਇਜ਼ ਇਲੀਗਲ, ਇਹਦਾ ਪਰਚਾ ਵੀ ਇਹਦਾ ਥਾਣਾ ਬਰਨਾਲਾ ਮੱਧ ਪ੍ਰਦੇਸ਼ ਵਿੱਚ ਦਰਜ ਹੈ। ਇਹਦੇ ਇਲਾਵਾ ਜਿਹੜਾ ਕਰਨਦੀਪ ਹੈ, ਇਹਦੇ ਤੇ ਆਲਰੇਡੀ 6 ਮੁਕੱਦਮੇ ਦਰਜ ਨੇ ਵੱਖ-ਵੱਖ ਧਾਰਾਵਾਂ ਦੇ ਵਿੱਚ।
ਇਹ ਵੈਪਨ ਕਿੱਥੋਂ ਲੈ ਕੇ ਆਏ ਸੀ?
ਇਹ ਆਪਸ ਵਿੱਚ ਦੋਸਤ ਹੈ ਜਾਂ ਕੀ ਰਿਸ਼ਤੇਦਾਰ ਹੈ?
ਹਾਂ, ਇਹ ਅਜੇ ਪੁੱਛਗਿੱਛ ਚੱਲ ਰਹੀ ਹੈ, ਪਰ ਮੌਕੇ ਤੇ ਇਹ ਪੰਜੋ ਜਣੇ ਗੱਡੀ ਦੇ ਵਿੱਚ ਹੀ ਸਾਨੂੰ ਸ਼ੱਕੀ ਹਾਲਾਤ 'ਚ ਜਦੋਂ
ਇਹ ਵੈਪਨ
ਗੱਡੀ ਇਹਨਾਂ ਦੀ ਆਪਦੀ ਹੈ ਜਾਂ ਚੋਰੀ ਦੀ?
ਨਾਕੇ ਤੇ। ਉਹ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ।
ਸਰ,
ਵੈਪਨ ਕਿੱਥੋਂ ਲੈ ਕੇ ਆਏ ਸਰ ਇਹ?
ਉਹ ਤਫਤੀਸ਼ ਦਾ ਹਿੱਸਾ, ਅਜੇ ਤਾਂ ਪੁੱਛਗਿੱਛ ਚੱਲ ਰਹੀ ਹੈ, ਰਿਮਾਂਡ ਲਵਾਂਗੇ।
ਇੰਪੋਰਟਡ ਹੈ ਜੀ ਵੈਪਨ?
ਇਹਨਾਂ ਦਾ ਕਿਸੇ ਗੈਂਗਸਟਰ ਗੈਂਗ ਨਾਲ ਵੀ ਕੋਈ ਤਾਲੁਕਾਤ ਹੈਗਾ ਜੀ?
ਦੇਖੋ, ਜਿਹੜਾ ਤਾਂ ਇਹ ਵੈਪਨ ਰਿਕਵਰ ਹੋਏ ਨੇ, ਇਹਨੂੰ ਬੜਾ ਡੂੰਘਾਈ ਨਾਲ ਪੁੱਛਗਿੱਛ ਅਜੇ ਹੁਣ ਸ਼ੁਰੂ ਕੀਤੀ, ਕਿਉਂਕਿ ਅੱਜ ਹੀ ਪਰਚਾ ਦਰਜ ਕੀਤਾ, ਤੁਹਾਨੂੰ ਅਸੀਂ ਪ੍ਰੈਸ ਕਾਨਫਰੰਸ 'ਚ ਨਾਲੋਂ ਨਾਲ ਹੀ ਦੱਸ ਰਹੇ ਹਾਂ। ਉਹ ਹੁਣ ਤਫਤੀਸ਼ ਦਾ ਹਿੱਸਾ ਹੈ।
ਇਹ ਸਰ ਕੋਟ ਈਸੇ ਖਾਂ ਕਿਸ ਮਨਸ਼ਾ ਨਾਲ ਹੋਇਆ ਸੀ?
ਇਹ ਵੀ ਚੈੱਕ ਕਰ ਰਹੇ ਆ ਵੀ ਰਾਤ ਦਾ ਸਮਾਂ ਸੀਗਾ ਤੇ ਉੱਥੇ ਕਿਹੜੇ ਪਰਪਸ ਲਈ ਜਾ ਰਹੇ ਸੀਗੇ। ਤਾਂ ਸ਼ੱਕੀ ਹਾਲਾਤ ਸੀਗੀ ਕਿਉਂਕਿ ਰਾਤ ਦਾ ਟਾਈਮ ਹੈ, ਗੱਡੀ ਵਰਨਾ ਇਹਨਾਂ ਨੇ ਨਾਕੇ ਤੇ ਜਦੋਂ ਰੋਕੀ, ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਰੋਕ ਕੇ ਤੇ ਜਦੋਂ ਅਸੀਂ ਰਿਕਵਰੀ ਕੀਤੀ ਤੇ ਉਹਦੇ ਵਿੱਚੋਂ ਸਾਨੂੰ ਵੈਪਨ ਰਿਕਵਰ ਹੋਏ ਨੇ। ਉਹ ਪੁੱਛਗਿੱਛ ਚੱਲ ਰਹੀ।